ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। Raja Warring Gidderbaha ਦੇ ਵਿੱਚ ਆਪਣੀ ਧਰਮ ਪਤਨੀ ਦੇ ਲਈ ਪ੍ਰਚਾਰ ਕਰ ਰਹੇ ਨੇ ਤੇ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਇਸ ਵੀਡੀਓ ਦੇ ਵਿੱਚ ਕਹਿ ਰਹੇ ਨੇ ਲੋਕਾਂ ਨੂੰ ਵੀ ਮੈਂ ਪੰਜਾਹ ਪੰਜਾਹ ਹਜ਼ਾਰ ਦੇ ਚੈੱਕ ਦਊਂਗਾ। ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਬੁਲਾਰੇ ਨੇ ਅਨਿਲ ਗਰਗ ਵੱਲੋਂ Raja Warring ਨੂੰ ਘੇਰਿਆ ਗਿਆ। ਉਹਨਾਂ ਨੇ ਕਿਹਾ ਕਿ ਗਿੱਦੜਬਾਹਾ ਦੇ ਲੋਕਾਂ ਨੂੰ ਵੀ ਤੁਸੀਂ ਪੰਜਾਹ ਪੰਜਾਹ ਹਜ਼ਾਰ ਦੇ ਚੈੱਕ ਲੈ ਲਓ, ਕਿਉਂਕਿ ਇਹ ਤੁਹਾਡੇ ਤੋਂ ਹੀ ਲੁੱਟੇ ਹੋਏ ਪੈਸੇ ਨੇ। ਪਹਿਲਾਂ ਤੁਸੀਂ Raja Warring ਦੀ ਉਹ ਵੀਡੀਓ ਸੁਣੋ, ਫਿਰ ਤੁਹਾਨੂੰ ਸੁਣਾਉਂਦੇ ਹਾਂ ਅਨਿਲ ਗਰਗ ਦਾ ਬਿਆਨ।
ਤੇ ਮਾੜੇ ਮੋਟੇ ਚੈੱਕ ਮਿਲੇ ਕਿ ਨਹੀਂ ਮਿਲੇ? ਤੁਸੀਂ ਕੋਈ ਦਿਹਾੜੀ ਕੀਤੀ ਸੀ ਮੇਰੇ? ਕੋਈ ਮੇਰਾ ਕੋਠਾ ਬਣਾਉਣਾ ਆਏ ਸੀ? ਅੱਜ ਤੱਕ ਤੁਹਾਡੀ ਉਮਰ ਸੱਠ ਸੱਠ ਸਾਲ ਦੀ ਹੋ ਗਈ, ਸੱਤਰ ਸੱਤਰ ਸਾਲ ਦੀ ਕਈਆਂ ਦੀ, ਕਦੇ ਕਿਸੇ ਨੇ ਸਿਰ ਦੀ ਜੂੰ ਦਿੱਤੀ ਹੈ ਕਿਸੇ ਲੀਡਰ ਨੇ ਆਪਦੇ ਨੇ? ਕਿਸੇ ਨੂੰ ਭਾਂਡੇ ਦਿੱਤੇ, ਕਿਸੇ ਨੂੰ ਕੁਛ ਦਿੱਤਾ, ਕੁਛ ਤਾਂ ਦਿੱਤਾ। ਕੋਈ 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 ਚੀਜ਼ ਲੈ ਕੇ ਆਇਆ ਵੀ ਆਹ ਤੁਹਾਡੇ ਵਾਸਤੇ ਦੀਵਾਲੀ ਤੇ ਲੈ ਕੇ ਆਏ ਆ? ਹਾਂ ਠੀਕ ਹੈ, ਕਈ ਰੁੱਸ ਗਈਆਂ ਵੀ ਸਾਨੂੰ ਨਹੀਂ ਮਿਲੇ, ਉਹਨਾਂ ਦਾ ਵਿਹਾਰ ਹੈ। ਜਿਹਨੂੰ ਨਹੀਂ ਮਿਲੇ ਉਹਨੂੰ ਡਬਲ ਸੁਣ ਲਾ ਬਈ, ਉਹ ਤੇਰਾ ਹੱਕ ਨਹੀਂ ਸੀ ਭੈਣੇ। ਕੋਈ ਐਡਾ ਬਾਜ਼ਾਰ ਹੈ, ਕਈ ਵਾਰੀ ਡੱਬਾ ਵੰਡਦੇ ਵੰਡਦੇ ਰਹਿ ਜਾਂਦਾ। ਕੋਈ ਗੱਲ ਨਹੀਂ, ਉਹ ਤੇਰਾ, ਮੈਂ ਤੈਨੂੰ ਕੀ ਕਿਹਾ ਪਹਿਲਾਂ, ਉਹ ਹੱਕ ਨਹੀਂ ਸੀਗਾ ਵੀ ਮੇਰੇ ਆਪਣੇ ਲੇਬਰ ਕੀਤੀ ਸੀ ਮੈਂ ਵਾਦਾ। ਇਹਨਾਂ ਨੇ ਤਾਂ ਕਿਹਾ ਮੈਂ ਗਰੰਟੀ ਦੇਊਂਗਾ, ਮੈਂ ਤੁਹਾਨੂੰ ਕਦੇ ਨਹੀਂ ਕਿਹਾ ਮੈਂ ਚੈੱਕ ਦੇਊਂਗਾ। ਮੇਰੀ ਜੇਬ 'ਚ ਆ ਗਏ, ਮੈਂ ਵੰਡ ਤੇ। ਕਈ ਰਹਿ ਗਈਆਂ, ਸਾਡੇ ਬੰਦਿਆਂ ਨੇ ਗਲਤੀ ਕੀਤੀ, ਪਰ ਜਿਹਨੂੰ ਨਹੀਂ ਮਿਲਿਆ ਉਹਨੂੰ ਡਬਲ ਪੰਜਾਹ ਹਜ਼ਾਰ ਰੁਪਇਆ ਦੇਊਂਗਾ। ਇੱਕ ਸਾਲ ਖਰਚਾ, ਜੇ ਨਾ ਦੇਵਾਂ ਤਾਂ ਪਿਓ ਦਾ ਪੁੱਤ।
ਸੋ ਜਿੱਦਾਂ ਤੁਸੀਂ Raja Warring ਦਾ ਇਹ ਬਿਆਨ ਸੁਣਿਆ ਹੀ ਹੈ, ਤੇ ਹੁਣ ਤੁਹਾਨੂੰ Neel Garg ਦਾ ਉਹ ਬਿਆਨ ਸੁਣਾਉਂਦੇ ਹਾਂ ਜਿਹਦੇ ਵਿੱਚੋਂ Raja Warring ਨੂੰ ਬੋਲਦੇ ਹੋਏ ਨਜ਼ਰ ਆ ਰਹੇ ਨੇ।
ਸੋਸ਼ਲ ਮੀਡੀਆ ਤੇ ਇੱਕ Raja Warring ਦੀ ਵੀਡੀਓ ਜਿਹੜੀ ਉਹ ਵਾਇਰਲ ਹੋ ਰਹੀ ਹੈ। ਜਿਸ ਤਰ੍ਹਾਂ ਦੋ ਦਿਨ ਪਹਿਲਾਂ ਮਨਪ੍ਰੀਤ ਬਾਦਲ ਲੋਕਾਂ ਨੂੰ ਲਾਲਚ ਦਿੰਦੇ ਹੋਏ ਨਜ਼ਰ ਆਉਂਦੇ ਸੀ, ਇਸੇ ਤਰ੍ਹਾਂ ਇਸ ਵੀਡੀਓ ਦੇ ਵਿੱਚ Raja Warring ਵੀ ਜਿਹੜਾ ਉਹ ਗਿੱਦੜਬਾਹਾ ਦੇ ਹਲਕੇ ਦੇ ਲੋਕਾਂ ਨੂੰ ਕਹਿ ਰਿਹਾ ਕਿ ਤੁਸੀਂ ਮੈਨੂੰ ਵੋਟਾਂ ਪਾ ਦਿਓ, ਮੈਂ ਤੁਹਾਨੂੰ ਪੰਜਾਹ ਪੰਜਾਹ ਹਜ਼ਾਰ ਰੁਪਏ ਦਿਆਂਗਾ। ਪਹਿਲੀ ਨਜ਼ਰੇ ਤਾਂ ਇਹ ਮਾਡਲ ਕੋਡ ਆਫ ਕੰਡਕਟ ਦੀ ਉਲੰਘਣਾ ਹੈਗੀ ਹੈ ਔਰ Election Commission ਨੂੰ ਇਸ ਦੇ ਉੱਤੇ ਐਕਸ਼ਨ ਲੈਣਾ ਚਾਹੀਦਾ। ਲੇਕਿਨ ਇਸ ਵੀਡੀਓ ਦੇ ਵਿੱਚ ਜਿਹੜੀ ਨੇ ਦੋ ਚੀਜ਼ਾਂ ਬੜੀਆਂ ਸਪਸ਼ਟ ਹੈਗੀਆਂ। ਪਹਿਲੀ ਗੱਲ ਕਿ ਇਹਨਾਂ ਲੋਕਾਂ ਨੂੰ ਲੋਕਤੰਤਰ ਦੀਆਂ ਕਦਰਾਂ ਕੀਮਤਾਂ ਦੇ ਵਿੱਚ ਕੋਈ ਵਿਸ਼ਵਾਸ ਨਹੀਂ ਔਰ ਇਹ ਉੱਥੋਂ ਚੋਣਾਂ ਬੁਰੀ ਤਰੀਕੇ ਨਾਲ ਹਾਰ ਰਹੇ ਹੈ। ਇਸ ਕਰਕੇ ਇਹ ਲੋਕਾਂ ਨੂੰ ਲਾਲਚ ਦੇ ਕੇ ਜਿਹੜੀਆਂ ਉਹ ਵੋਟਾਂ ਖਰੀਦਣੀਆਂ ਚਾਹੁੰਦੇ ਆ, ਜਿਹੜੀ ਕਿ ਗਿੱਦੜਬਾਹਾ ਦੇ ਲੋਕ ਕਦੇ ਵੀ ਲਾਈਕ ਨਹੀਂ ਕਰਨਗੇ। ਔਰ ਦੂਜੀ ਗੱਲ ਜਿਹੜੀ ਹੈ, ਮੈਂ ਗਿੱਦੜਬਾਹਾ ਦੇ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਜਿਹੜੇ ਇਹ ਪੰਜਾਹ ਪੰਜਾਹ ਹਜ਼ਾਰ ਰੁਪਈਆ Raja Warring ਜੀ ਤੁਹਾਨੂੰ ਦੇ ਰਹੇ ਹੈ, ਲੈ ਲਓ, ਤੁਹਾਡੇ ਹੀ ਨੇ, ਇਹ ਕੋਈ ਘਰੋਂ ਨਹੀਂ ਲੈ ਕੇ ਆਇਆ, ਇਹ ਤੁਹਾਡੇ ਪੈਸਿਆਂ ਦੇ ਉੱਤੇ ਡਾਕਾ ਮਾਰਿਆ ਹੋਇਆ, ਤੁਹਾਡੇ ਹੀ ਲੁੱਟੇ ਹੋਏ ਪੈਸੇ ਹੈ। ਤੁਸੀਂ ਬਿਲਕੁਲ ਇਹਨਾਂ ਤੋਂ ਪੰਜਾਹ ਪੰਜਾਹ ਹਜ਼ਾਰ ਰੁਪਈਆ ਲੈ ਲਓ। ਪਰ ਇੱਕ ਗੱਲ ਦਾ ਯਾਦ ਰੱਖਣਾ, ਔਰ ਸਾਨੂੰ ਪੂਰਾ ਉਸ ਚੀਜ਼ ਦਾ ਭਰੋਸਾ ਵੀ ਹੈ, ਜਦੋਂ ਤੁਸੀਂ ਵੋਟ ਪਾਓਗੇ, ਵੋਟ ਤੇ ਤੁਸੀਂ ਆਪਦੀ ਜ਼ਮੀਰ ਦੀ ਆਵਾਜ਼ ਦੇ ਉੱਤੇ ਹੀ ਪਾਉਣੀ ਹੈ, ਕਿਉਂਕਿ ਤੁਸੀਂ ਤੁਹਾਨੂੰ ਪਤਾ ਹੈਗਾ ਕਿ ਉਹ ਕੌਣ ਸ਼ਖਸ ਹੈ, ਉਹ ਕਿਹੜੀ ਸਰਕਾਰ ਆ ਜਿਹੜੀ ਤੁਹਾਡੇ ਦੁੱਖਾਂ ਨੂੰ ਦੂਰ ਕਰਦੀ ਆ, ਤੁਹਾਡੇ ਦਰਦਾਂ ਨੂੰ ਦੂਰ ਕਰਦੀ ਹੈ, ਤੁਹਾਡੀਆਂ ਸਮੱਸਿਆਵਾਂ ਨੂੰ ਸਮਝਦੀ ਹੈ। ਉਹ ਕਿਹੜੀ ਸਰਕਾਰ ਹੈ ਜਿਹੜੀ ਤੁਹਾਡੇ ਨੌਜਵਾਨ ਬੱਚਿਆਂ ਬੱਚੀਆਂ ਨੂੰ ਨੌਕਰੀਆਂ ਦਿੰਦੀ ਹੈ। ਉਹ ਕਿਹੜੀ ਸਰਕਾਰ ਹੈ ਜਿਹੜੀ ਸਕੂਲ ਚੰਗੇ ਬਣਾਉਂਦੀ ਹੈ, ਹਸਪਤਾਲ ਚੰਗੇ ਬਣਾਉਂਦੀ ਹੈ, ਬਿਜਲੀ ਫ੍ਰੀ ਦਿੰਦੀ ਹੈ, ਸੜਕ ਸੁਰੱਖਿਆ ਫੋਰਸ ਵਰਗੀਆਂ ਸੰਸਥਾਵਾਂ ਨੂੰ ਬਣਾਉਂਦੀ ਹੈਗੀ ਹੈ।
ਸੋ ਮੈਂ ਇੱਕ ਵਾਰ ਫੇਰ ਜਿੱਥੇ ਗਿੱਦੜਬਾਹਾ ਦੇ ਲੋਕਾਂ ਨੂੰ ਅਪੀਲ ਕਰਦਾ ਹੈਗਾ ਕਿ ਜੇਕਰ Raja Warring ਤੁਹਾਨੂੰ ਪੰਜਾਹ ਹਜ਼ਾਰ ਰੁਪਏ ਦਿੰਦਾ ਹੈਗਾ ਤਾਂ ਬਿਲਕੁਲ ਲਓ, ਇਹ ਤੁਹਾਡੇ ਹੀ ਪੈਸੇ ਨੇ, ਤੁਹਾਡੇ ਹੱਕਾਂ ਦੇ ਉੱਤੇ ਡਾਕੇ ਮਾਰੇ ਹੋਏ ਪੈਸੇ ਹੈਗੇ ਆ। ਔਰ ਦੂਸਰੇ ਬੰਨੇ ਜਿਹੜਾ ਹੈਗਾ Election Commission ਨੂੰ ਅਪੀਲ ਕਰਦੇ ਆ ਕਿ ਸੰਗਿਆਨ ਲੈਣਾ ਚਾਹੀਦਾ, ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਹੈਗੀਆਂ, ਲੋਕਾਂ ਨੂੰ ਪੈਸਾ ਦੇ ਕੇ, ਲਾਲਚ ਦੇ ਕੇ ਵੋਟਾਂ ਜਿਹੜੀਆਂ ਉਹ ਖਰੀਦੀਆਂ ਜਾ ਰਹੀਆਂ।
ਸੋ ਜਿੱਦਾਂ ਕਿ Neel Garg ਵੱਲੋਂ ਇਸ ਮਾਮਲੇ ਨੂੰ ਲੈ ਕੇ ਕਾਰਵਾਈ ਦੀ ਮੰਗ ਵੀ ਕੀਤੀ ਗਈ ਹੈ, ਹੁਣ ਵੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ Raja Warring ਦੇ ਉੱਤੇ ਕੀ ਕਾਰਵਾਈ ਹੁੰਦੀ ਹੈ ਜਾਂ Raja Warring ਦਾ ਕੀ ਸਪਸ਼ਟੀਕਰਨ ਆਉਂਦਾ ਹੈ, ਤਾਂ ਆਉਣਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।